Hello guys, welcome back to my vlog. ਉਮੀਦ ਕਰਦਾ ਜੀ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਲੇਟ ਰੂਬਰੂ ਹੁੰਦੇ ਆ ਤੇ ਆਪਾਂ ਸਵਾਰੀ ਚੱਕਣੀ ਸੀ ਇੱਥੋਂ ਅੰਮ੍ਰਿਤਸਰ ਜਾਣ ਵਾਸਤੇ, ਤੇ ਬਸ ਉਹਦੇ ਚੱਕਰ ਦੇ ਵਿੱਚ ਸਵੇਰ ਦਾ ਮੈਨੂੰ ਚੇਤਾ ਹੀ ਨਹੀਂ, ਬਸ ਉਹਦੇ ਚੱਕਰ ਦੇ ਵਿੱਚ ਸਵੇਰ ਦਾ ਮੈਂ ਲੱਗਾ ਵਾਂ। ਤੇ ਹੁਣ ਮੈਂ ਚੱਲ ਪਿਆ ਜੀ ਆਪਣੇ ਟਿਕਾਣੇ ਤੋਂ ਸਵਾਰੀ ਨੂੰ ਚੱਕਣ ਵਾਸਤੇ। ਅੱਜ ਮੈਨੂੰ ਲੱਗਦਾ ਜੀ ਧੁੰਦ ਪਈ ਆ, ਕਿਉਂਕਿ ਚੰਡੀਗੜ੍ਹ ਸ਼ਹਿਰ ਦੇ ਵਿੱਚ ਵੀ ਧੁੰਦ ਹੈਗੀ ਆ ਤੇ ਫਿਰ ਬਾਹਰ ਵੀ ਹੋਊਗੀ। ਤੇ ਬਾਕੀ ਹੁਣ ਜਾ ਕੇ ਵੇਖਦੇ ਹਾਂ, ਸਵਾਰੀ ਚੱਕ ਲਈਏ ਤੇ ਫਿਰ ਜਾਂਦੇ ਹਾਂ। ਤੇ ਅੱਜ ਮੈਂ ਸਵੇਰ ਦਾ ਖਾਧਾ ਕੁਛ ਨਹੀਂ, ਸਿਰਫ ਚਾਹ ਪੀਤੀ ਆ। ਉੱਥੇ ਬੈਠੇ ਹੋਟਲ ਵੀਰ ਹੋਣਾ ਨਾਲ ਗੱਲਾਂ ਬਾਤਾਂ ਮਾਰਨ ਲੱਗ ਪਏ ਤੇ ਇਸ ਕਰਕੇ ਟਾਈਮ ਸਾਰਾ ਲੰਘ ਗਿਆ। ਇੱਕ ਸਵਾਰੀ ਸਵੂਰੀ ਲੱਭਣ ਦੇ ਚੱਕਰ ਦੇ ਵਿੱਚ ਗਰੁੱਪ ਵੇਖ ਤੇ ਕਦੀ ਐਪ ਖੋਲ੍ਹ ਕੇ ਕੋਈ ਵੇਖ, ਇੱਦਾਂ ਹੀ ਵੇਖਦੇ ਵੇਖਦੇ ਟਾਈਮ ਲੰਘ ਗਿਆ ਸਾਰਾ। ਤੇ ਚਲੋ ਫਿਰ ਵੀ ਕੋਈ ਨਹੀਂ, ਆਪਾਂ ਨੂੰ ਸਵਾਰੀ ਮਿਲ ਗਈ ਆ ਤੇ ਆਪਾਂ ਚੱਲੇ ਹਾਂ ਜੀ ਅੰਮ੍ਰਿਤਸਰ। ਸੋ ਆਪਾਂ ਪਹੁੰਚ ਚੱਲੇ ਹਾਂ ਜੀ ਬਲਾਚੌਰ ਦੇ ਲਾਗੇ ਬੰਨੇ ਤੇ ਆਪਾਂ ਨੂੰ ਭੁੱਖ ਲੱਗ ਗਈ। ਮੈਂ ਪਹਿਲਾਂ ਸੋਚਿਆ ਹਵੇਲੀ ਖੜਾਂਗੇ, ਫਿਰ ਮੈਂ ਕੀ ਹਵੇਲੀ ਖੜਦੇ ਰਹਿਣਾ, ਚੱਲ ਇੱਥੇ ਲੰਗਰ ਲੱਗਾ ਤੇ ਆਪਾਂ ਲੰਗਰ ਛਕ ਲੈਂਦੇ ਹਾਂ, ਟਾਈਮ ਬਚੂ ਉਹ ਆਪਣਾ। ਇੱਥੇ ਵੈਸੇ ਪਰਮਾਨੈਂਟਲੀ ਪ੍ਰਸ਼ਾਦਾ ਹੁੰਦਾ, ਜਦੋਂ ਐਂ ਦੀ ਲੰਘੋ ਨਾ ਉਦੋਂ ਪ੍ਰਸ਼ਾਦਾ ਚੱਲਦਾ ਹੁੰਦਾ, 24 ਘੰਟੇ ਹੁੰਦਾ। ਆ ਵਧੀਆ ਆ ਗਿਆ, ਆਪਾਂ ਇੱਥੋਂ ਪ੍ਰਸ਼ਾਦਾ ਛਕ ਲਿਆ ਵਾ ਤੇ ਸਵੇਰ ਦੀ ਵਾਹਵਾ ਭੁੱਖ ਜੀ ਲੱਗੀ ਸੀ ਤੇ ਚਾਹ ਹੀ ਪੀਤੀ ਸੀ ਇਕੱਲੀ। ਸਵਾਰੀ ਸੂਰੀ ਲੱਭਦੇ ਐਵੇਂ ਟਾਈਮ ਕੱਢ ਲਿਆ ਸਾਰਾ। ਤੇ ਵਧੀਆ ਇੱਥੇ ਪ੍ਰਸ਼ਾਦਾ, ਮੈਂ ਵੈਸੇ ਲੰਘਦਾ ਬੜੀ ਵਾਰੀ ਵੇਖ ਕੇ ਪਰ ਰੁਕਿਆ ਹੀ ਕਦੀ ਨਹੀਂ, ਫਸਟ ਟਾਈਮ ਰੁਕਿਆ ਮੈਂ। ਮੈਂ ਚਲੋ ਅੱਜ ਪ੍ਰਸ਼ਾਦਾ ਹੀ ਖਾਂਦੇ ਹਾਂ, ਕਿੰਨੇ ਦਿਨ ਹੋ ਗਏ ਹੋਰ ਹੀ ਕੁਛ ਖਾਈ ਖੂਈ ਜਾਂਦੇ ਆਪਾਂ। ਇੱਥੇ 24 ਘੰਟੇ ਲੰਗਰ ਚੱਲਦਾ ਏ, ਪ੍ਰਸ਼ਾਦਾ, ਚਾਹ ਤੇ ਰੋਹ 24 ਘੰਟੇ ਤੁਹਾਨੂੰ ਮਿਲੂਗੀ। ਬਹੁਤ ਵਧੀਆ। ਇਹ ਸਿੱਖ ਧਰਮ ਦੇ ਵਿੱਚ ਹੀ ਐਵੇਂ ਆ, ਇੱਕ ਰੁਪਈਆ ਨਹੀਂ ਲੱਗਦਾ ਤੁਹਾਡਾ ਤੇ ਜਿੰਨਾ ਮਰਜ਼ੀ ਤੁਸੀਂ ਪ੍ਰਸ਼ਾਦਾ ਛਕੋ ਰੱਜ ਰੱਜ ਕੇ, ਜਿੰਨਾ ਮਰਜ਼ੀ ਤੁਸੀਂ ਚਾਹ ਪੀਓ ਤੇ ਜਿੰਨੀ ਮਰਜ਼ੀ ਚਾਹ ਪੀਓ ਤੇ ਜਿੰਨੀ ਮਰਜ਼ੀ ਰੋਹ ਪੀਓ। ਤੇ ਆਓ ਹੁਣ ਆਪਾਂ ਛਕ ਲਿਆ ਤੇ ਚੱਲੀਏ। ਮੌਸਮ ਵੀ ਠੀਕ ਠਾਕ ਆ, ਧੁੰਦ ਧੰਦ ਨਹੀਂ ਪਈ, ਉੱਦਾਂ ਠੰਡਾ ਮੱਠਾ ਜਾ, ਉੱਦਾਂ ਠੰਡਾ ਮੱਥਾ ਜਾ ਵਾ, ਠੰਡਾ ਮੱਥਾ, ਮੱਥਾ ਨਹੀਂ ਠੰਡਾ ਮੱਠਾ, ਮੱਠਾ, ਉੱਦਾਂ ਠੰਡਾ ਮੱਠਾ ਵਾ। ਮੌਸਮ ਵੀ ਠੀਕ ਠਾਕ ਆ, ਉੱਦਾਂ ਠੰਡਾ ਮੱਠਾ ਵਾ, ਵਧੀਆ ਘੈਂਟ ਆ। ਅੱਜ ਆਪਾਂ ਰਾਤ ਨੂੰ ਬਰਾਬਰ ਨਹੀਂ ਚਲਾਉਣੀ, ਅੱਜ ਆਪਾਂ ਜਾ ਕੇ ਟਿਕਣਾ ਅਰਮਾਨ ਨਾਲ ਨਾ, ਸਵਾਰੀ ਲਾ ਕੇ ਤੇ ਖਾਣ ਪੀਣ ਵਾਸਤੇ ਕੋਈ ਸਮਾਨ ਲੈ ਲੈਣਾ ਵਾ ਤੇ ਘਰ ਜਾ ਕੇ ਤੇ ਫਿਰ ਆਪਾਂ ਅਰਮਾਨ ਨਾਲ ਬਹਿ ਕੇ ਤੇ ਨਾਲੇ ਕਫਾ ਪਾਣੀ ਛਕਾਂਗੇ, ਜੋ ਵੀ ਹੋਇਆ ਮੌਕੇ ਤੇ ਵੇਖ ਲਾਂਗੇ ਕੀ ਹਿਸਾਬ ਕਿਤਾਬ ਹੈਗਾ। ਤੇ ਬਾਕੀ ਫਿਰ ਆਪਾਂ ਅੱਜ ਰੈਸਟ ਕਰਨੀ, ਨਹਾ ਧੋ ਕੇ ਸਵੇਰੇ ਦੁਬਾਰਾ ਤਿਆਰ ਸ਼ਿਆਰ ਹੋ ਕੇ ਤੇ ਫਿਰ ਨਿਕਲਾਂਗੇ ਕੰਮ ਤੇ।
ਜਿਹਦਾ ਦਿਲ ਕਰੇ ਪ੍ਰਸ਼ਾਦਾ ਛਕਣ ਨੂੰ, ਉਹ ਇੱਥੇ ਰੁਕਿਆ ਕਰੋ, ਨਾਲੇ ਥੋੜ੍ਹੀ ਬਹੁਤੀ ਸੇਵਾ ਪਾਤੀ। ਆਪਾਂ ਤੇ ਪੇਟ ਭਰ ਲਿਆ ਤੇ ਗੱਡੀ ਦਾ ਵੀ ਮੈਂ ਭਰ ਦਈਏ, ਗੈਸ ਪਾਈ ਜਾਂਦੇ ਆਪਾਂ ਗੱਡੀ 'ਚ। ਤੇ ਅੰਮ੍ਰਿਤਸਰ ਪਹੁੰਚ ਗਏ ਆ ਕਾਫੀ ਦੇਰ ਦੇ। ਜਿਹੜੀ ਆਪਣੇ ਨਾਲ ਸਵਾਰੀ ਆਈ ਉਹ ਵੈਸੇ ਹੈਗੀ ਹੈ ਕਸ਼ਮੀਰ ਤੋਂ, ਤੇ ਉਹ ਪਹਿਲਾਂ ਚੰਡੀਗੜ੍ਹ ਆਪਣਾ ਇਲਾਜ ਲੂਜ ਕੋਈ ਕਰਾਈ ਜਾਂਦੇ, ਕੋਈ ਉਹਨਾਂ ਨੂੰ ਪ੍ਰੋਬਲਮ ਸੀ, ਨਾਲ ਉਹਨਾਂ ਦੇ ਇੱਕ ਮਾਤਾ ਜੀ ਆ। ਤੇ ਹੁਣ ਇੱਥੇ ਅੰਮ੍ਰਿਤਸਰ ਲੈ ਕੇ ਆਏ ਆ, ਇੱਥੇ ਇਲਾਜ ਲੂਜ ਕਰਾਉਣਾ। ਤੇ ਮੈਨੂੰ ਤੇ ਘੱਟੋ ਘੱਟ ਇੱਥੇ ਅੰਮ੍ਰਿਤਸਰ ਪਹੁੰਚਣ ਨੂੰ ਘੰਟਾ ਹੋ ਗਿਆ, ਤੇ ਮੈਨੂੰ ਕਹਿੰਦੇ ਭਾਜੀ 15-20 ਮਿੰਟ ਰੁਕੋ, ਮੈਂ ਡਾਕਟਰ ਨੂੰ ਪੁੱਛ ਲਾਂ ਕਿ ਇਹਨਾਂ ਦਾ ਕੀ ਹਿਸਾਬ ਕਿਤਾਬ, ਕੀ ਇਲਾਜ ਦਾ ਜੋ ਪ੍ਰੋਸੈਸ ਚੱਲ ਸਕਦਾ ਨਾ, ਤੇ ਫਿਰ ਤੁਹਾਨੂੰ ਦੱਸਦਾ ਵਾਂ। ਤੇ ਹੁਣ ਘੱਟੋ ਘੱਟ ਘੰਟਾ ਲੰਘ ਗਿਆ, ਆਪਾਂ ਉਡੀਕ ਉਡੀਕ ਕੇ ਹਾਰ ਕੇ ਫੋਨ ਵੀ ਲਾਇਆ ਇੱਕ ਤੇ ਨਹੀਂ ਚੱਕ ਨਹੀਂ ਰਿਹਾ ਭਾਜੀ। ਤੇ ਉੱਤੇ ਸਮਾਨ ਪਿਆ ਵਾ, ਮੈਂ ਚਲੋ ਸਮਾਨ ਫੜ ਲੈਂਦੇ ਤੇ ਮੈਂ ਵਿਹਲਾ ਹੋ ਜਾਂਦਾ, ਮੈਂ ਥੱਕਿਆ ਪਿਆ। ਆਪਾਂ ਹੋ ਗਏ ਆ ਵਿਹਲੇ ਜੀ। ਆਪਾਂ ਸੋਚਿਆ ਸੀ ਪਹਿਲਾਂ ਕਿ ਕੁਛ ਬਣਾ ਕੇ ਆਪ ਖਾਵਾਂਗੇ, ਤੇ ਪਰ ਹੁਣ 7 ਵੱਜ ਗਏ ਆ ਤੇ ਹੁਣ ਬਣਾਉਣ ਦਾ ਸਮਾਂ ਕੋਈ ਨਹੀਂ ਆ, ਤੇ ਨਾਲੇ ਆਪਣੇ ਤੋਂ ਕਿਤੇ ਬਣ ਸੌਖਾ ਹੀ ਜਾਣਾ ਕੁਛ ਨਾ ਕੁਛ। ਤੇ ਮੈਂ ਸੋਚਿਆ ਕਿ ਚਲੋ ਬਾਹਰੋਂ ਕੁਛ ਖਾ ਲੈਂਦੇ ਮਾੜਾ ਮੋਟਾ, ਖਾ ਕੇ ਤੇ ਫਿਰ ਘਰ ਨੂੰ ਚੱਲਦੇ ਆ, ਨਹਾਉਂਦੇ ਧੋਂਦੇ ਆ ਤੇ ਬਹਿ ਕੇ ਪਾਠ ਪੂਜਾ ਕਰਦੇ ਆ। ਸਾਹਿਬ ਹੋਣੀ ਆਏ ਤੇ ਮੈਂ ਕਿਹਾ ਚਲੋ ਖਾ ਲਈਏ ਕੁਛ।
ਹੈਲੋ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਹਾਂਜੀ ਜਨਾਬ, ਫਿਰ ਇਹ ਖਾਓਗੇ ਅੱਜ?
ਅੱਜ ਕਰਮਵੀਰ ਸਿੰਘ ਸਾਡੇ ਵੀਰ ਜੀ ਪਹੁੰਚੇ ਸਾਡੇ ਕੋਲ। ਸਰਦਾਰ ਕਰਮਵੀਰ ਸਿੰਘ ਪਹੁੰਚੇ ਜੀ ਰਣਜੀਤ ਐਵਨਿਊ ਮਾਰਕੀਟ ਦੇ ਵਿੱਚ, ਜੋ ਸਾਡੀ ਸੇਵਾ ਦੇ ਵਿੱਚ।
ਨਹੀਂ ਨਹੀਂ, ਦਰਸ਼ਨ ਤਾਂ ਤੁਸੀਂ ਦਿੱਤੇ ਇੰਨੇ ਸਮੇਂ ਬਾਅਦ ਕਿਤੇ ਸਾਨੂੰ।
ਕਰਮਵੀਰ ਸਿੰਘ ਟੂਰਾਂ ਤੇ ਰਹਿੰਦੇ ਨੇ ਬਹੁਤਾ, ਜਿਹੜੇ ਸਾਨੂੰ ਦਰਸ਼ਨ ਨਹੀਂ ਦਿੰਦੇ ਆਪਣੇ, ਤੇ ਅੱਜ ਬੜੀ ਮੁਸ਼ਕਲ ਫੜੇ ਗਏ ਨੇ। ਹਾਂਜੀ,
ਤੁਹਾਡੇ ਵਰਗੇ ਵੀਰ ਭਰਾ ਸਾਨੂੰ ਹਰ ਚੌਂਕ ਤੇ ਮਿਲਦੇ ਨੇ, ਆਹੀਂ ਫਿਰ ਦਰਸ਼ਨ ਉਹਨਾਂ ਨੂੰ ਦੇ ਦਈਦੇ ਨਾ।
ਉਹ ਮਿਲਣੇ ਹੀ ਮਿਲਣੇ ਆ। ਸਾਡੇ ਵਰਗੇ ਵੀਰ ਭਰਾ ਹਰ ਚੌਂਕ 'ਚ ਤੁਹਾਨੂੰ ਮਿਲਣੇ ਹੀ ਮਿਲਣੇ ਆ ਤੁਹਾਡੀ ਸੇਵਾ ਵਾਸਤੇ।
ਕਿਆ ਬਾਤ ਆ ਜਨਾਬ, ਤੁਸੀਂ ਪੂਰਾ ਖਾਓਗੇ ਇਦਾਂ ਹੀ? ਖਾ ਲਓ ਖਾ ਲਓ। ਸਾਡੀ ਸਾਨੂੰ ਖਾ ਕੇ
ਤੇਰੀ ਦੁਬਾਰਾ ਬਣਾ ਲਾ।
ਅਜੇ ਗੱਡੀ 'ਚ ਹੀ ਆਏ ਆ, ਤੇ ਨਾਲ ਹੀ ਅਸੀਂ ਖਾ ਕੇ ਅਜੇ ਗੱਡੀ 'ਚ ਹੀ ਆਏ ਆ, ਤੁਸੀਂ ਟੁਨ ਟੁਨ ਜਾਓ, ਇਹਨੇ ਗੋਭੀ ਰਾਈਡ ਮਰਾ ਦੇਣਾ ਜੇ।
ਪੈ ਗਈ ਓਏ।
ਨਹੀਂ ਯਾਰ।
ਅਸੀਂ ਅੱਜ ਫੇਰ ਭਰਾ ਭਰਾ ਇਕੱਠੇ ਹੋਏ ਕਾਫੀ ਸਮੇਂ ਬਾਅਦ, ਤੇ ਬੈਠੇ ਆ ਗੱਡੀ ਦੇ ਵਿੱਚ, ਤੇ ਬਾਹਰ ਬਰਫ਼ ਪਈ ਜਾਂਦੀ ਆ।
ਅੱਛਾ। ਠੀਕ ਹੈ। ਹਾਂਜੀ।
ਤੇ ਬਸ ਗਾੜੀ ਵੀ ਬੋਲੋ ਕੁਛ।
ਬਸ।
ਬੜਾ ਚੰਗਾ ਲੱਗਦਾ ਜਦੋਂ ਆਪਦੇ ਨਾਲ ਰਹਿੰਦੇ ਹੋਏ ਭਰਾ ਚੰਗੀ ਕਿਸੇ ਪੋਸਟ ਤੇ ਲੱਗ ਜਾਣ ਨਾ।
ਹਾਂ, ਮਤਲਬ ਜਦੋਂ ਬੁਲਾਇਆ ਹੋਵੇ ਤੇ ਅਗਾੜੀ ਕੁਝ ਦਿਖੇ ਨਾ ਤੇ ਬੜਾ ਭੈੜਾ ਮਹਿਸੂਸ ਹੁੰਦਾ ਆ, ਜਿਹੜਾ ਦੱਸ ਨਹੀਂ ਸਕਦੇ ਆਪਾਂ।
ਤੇ ਆਪਣੇ ਤੁਹਾਨੂੰ ਦੱਸਿਆ ਵੀਰ ਹੁਣਾਂ ਨੂੰ ਨੌਕਰੀ ਮਿਲ ਗਈ, SHO ਭਰਤੀ ਹੋ ਗਏ ਨੇ। ਇਹ ਬੈਠੇ ਨੇ ਗੱਡੀ 'ਚ ਹੀਟਰ ਲਾ ਕੇ, ਠੰਡ ਬਹੁਤ ਲੱਗਣ ਡਈ ਇਹਨਾਂ ਨੂੰ। ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਇਹ ਚੌਂਕਾਂ ਤੇ ਕਿਵੇਂ ਖੜਨਗੇ। ਆਪਾਂ ਉੱਥੇ ਰਣਜੀਤ ਐਵਨਿਊ ਬੈਠੇ ਸੀ ਤੇ ਆਪਣੇ ਵੀਰਾਂ ਭਰਾਵਾਂ ਨਾਲ ਖਾ ਪੀ ਕੇ, ਤੇ ਮੈਂ ਸੋਚਿਆ ਫਿਰ ਅੱਜ ਕੀ ਘਰੇ ਜਾ ਕੇ ਕੁਛ ਬਣਾਵਾਂਗਾ ਆਪ ਤੇ ਫਿਰ ਖਾਵਾਂਗੇ। ਤੇ ਆਪ ਵਾਲਾ ਤੇ ਸਿਸਟਮ ਜਿਹਾ ਬਣਿਆ ਨਹੀਂ। ਉੱਥੇ ਉਹ ਵੀਰ ਹੋਣਾਂ ਨੇ ਸੱਦ ਲਿਆ ਤੇ ਫਿਰ ਉੱਧਰ ਨੂੰ ਚਲ ਗਏ। ਤੇ ਬਸ ਗੱਲਾਂ ਬਾਤਾਂ ਮਾਰ ਕੇ ਤੇ ਧੁੰਦ ਬਹੁਤ ਪੈ ਗਈ ਸੀ ਤੇ ਮੈਂ ਫਿਰ ਘਰੇ ਆਉਣਾ ਸੀ ਤੇ ਮੈਂ ਦਬਾ ਦਬ ਘਰ ਨੂੰ ਆ ਗਿਆ। ਤੇ ਹੁਣ ਆਪਾਂ ਆ ਗਏ ਘਰੇ, ਹੁਣ ਲੱਗੇ ਸੌਣ ਤੇ ਸਵੇਰੇ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਤੇ ਮੇਰੇ ਵਲੌਗ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਹਾਂ ਆਪਾਂ ਤੁਹਾਨੂੰ ਨਵੇਂ ਵਲੌਗ ਦੇ ਵਿੱਚ। ਓਕੇ ਬਾਏ ਜੀ, ਧੰਨਵਾਦ ਤੁਹਾਡਾ ਸਭ ਦਾ।